ਉਹ ਨੌਜਵਾਨ ਉਹ ਇੱਕ ਸਕੂਟਰੀ ਐਕਟਿਵਾ ਤੇ ਆ ਰਹੇ ਸੀਗੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਰੋਕਣ ਦੀ ਬਜਾਏ ਭਜਾਉਣ ਦੀ ਕੋਸ਼ਿਸ਼ ਕੀਤੀ ਸਕੂਟਰ ਤੇ ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਤੇ ਜਿਹੜਾ ਦੋ ਬੰਦੇ ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ ਇੱਕ ਬੰਦਾ ਉੱਥੋਂ ਡਿੱਗਿਆ ਤੇ ਉੱਥੇ ਉਹਦੇ ਸੱਟ ਲੱਗੀਆਂ ਦੋਨੋਂ ਬੰਦੇ ਦਾਖਲ ਹੋ ਗਏ ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਆਗੇ ਜੀ ਦੋ ਦੋ ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ ਜਿਹੜੇ ਕਿ ਦੇਸੀ ਹੈਗੇ ਨੇ ਇਨਾਲ ਜਿਹੜੇ ਹੈਗੇ ਨੇ ਤਿੰਨ ਰਾਉਂਡਸ ਜ਼ਿੰਦਾ ਬਰਾਮਦ ਹੋਏ ਨੇ ਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਿਨਰੀ ਲੋੜ ਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ 26 ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੇਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਤੇ ਨਾਲ ਜਿਵੇਂ ਕੱਲ ਮੀਡੀਆ 'ਚ ਵੀ ਚੱਲਿਆ ਲੁਧਿਆਣੇ ਵੀ ਇੱਕ ਵਾਰਦਾਤ ਕੱਲ ਬੇਕਰੀ ਤੇ ਹੋਈ ਸੀ ਸੋ ਉਹ ਦੋਨੋਂ ਵਾਰਦਾਤਾਂ ਵੀ ਇਸੀ ਬੰਦਿਆਂ ਨੇ ਕੀਤੀਆਂ ਸੀਗੀਆਂ ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਬਿਲ ਦੇ ਵਿੱਚ 167 ਨੰਬਰ ਐਫ ਆਈ ਆਰ ਹੈਗੀ ਹੈ ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊ ਦੇ ਵਿੱਚ ਵਿਗਨ ਪਾਣ ਦਾ ਜਿਹੜਾ ਕਾਰਵਾਈ ਹੁੰਦੀ ਹੈ 132 221 ਜਿਹੜਾ ਆਪਣਾ ਭਾਰਤ ਨਿਆਇ ਸੰਹਿਤਾ ਬੀ ਐਨ ਐਸ ਨਵਾਂ ਕਾਨੂੰਨ ਹੈ ਉਹਦੇ ਅੰਦਰ ਤੇ ਨਾਲ 2554 59 ਅਸਲ ਐਕਟ ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਹੈ ਸਰ ਮੋਗੜ ਕਿੱਥੇ ਹੋਈ ਹੈ ਸਰ ਇਹ ਹੋਈ ਹੈ ਜੀ ਦਿੱਲੀ ਕਲੋਨੀ ਜਿਹੜੀ ਪੈਂਦੀ ਹੈਗੀ ਹੈ ਮੋਗਾ ਜਿਹੜਾ ਮੈਡੀ ਸਿਟੀ ਹਸਪੀਟਲ ਉਹਦੇ ਆਪੋਜ਼ਿਟ ਉੱਥੇ ਰਾਤ ਨੂੰ ਸਾਡੀ ਪਾਰਟੀ ਗਸ਼ਟ ਕਰ ਰਹੀ ਸੀ ਇਹਨਾਂ ਦਾ ਉੱਥੇ ਟੱਕਰ ਹੋਇਆ ਸਭ ਕੁਝ ਕਿੰਨੀਆਂ ਕੁੜੀਆਂ ਚਲਾਈਆਂ ਜਾਂਦੀਆਂ ਦੋਸ਼ੀਆਂ ਵੱਲੋਂ ਜੀ ਇੱਕ ਗੋਲੀ ਚਲਾਈ ਗਈ ਹੈਗੀ ਜੀ ਪੁਲਿਸ ਕਰਮੀ ਦਾ ਜਗਮੀ ਫਰੀ ਨਹੀਂ ਪੁਲਿਸ ਕਰਮੀ ਦਾ ਸੇਫਟੀ ਹੈ ਜੀ ਸਾਡੇ ਮੁਲਾਜ਼ਮ ਪਾਰਟੀ ਸੇਫ ਹੈ ਇਹ ਦੋਨੋਂ ਕਿੱਥੋਂ ਦੇ ਰਹਿਣ ਵਾਲੇ ਸਨ ਇਹ ਦੋਨੋਂ ਮੋਗੇ ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ ਆ ਜੀ ਜੀ ਇਹਨਾਂ ਤੇ ਪਹਿਲੇ ਵੀ ਪਰਚੇ ਦਰਜ ਹੈਗੇ ਆ ਜਿਵੇਂ ਅਸੀਂ ਪ੍ਰੈਸ ਨੋਟ ਚ ਵੀ ਦਿੱਤਾ ਹੈਗਾ ਤਿੰਨ ਤਿੰਨ ਪਰਚੇ ਦੋਨਾਂ ਤੇ ਪੁਰਾਣੇ ਦਰਜ ਹੈਗੇ ਨੇ ਤੇ ਇੱਕ ਡਿਸਟ੍ਰਿਕਟ ਜਿਵੇਂ ਫਰੀਦਕੋਟ ਦੇ ਹੈਗੇ ਆ ਦੋ ਮੋਗੇ ਦੇ ਆ ਤੇ ਇੱਕ ਬੰਦੇ ਦਾ ਇੱਕ ਲੁਧਿਆਣੇ ਦਾ ਵੀ ਹੈਗਾ ਕਿਸੇ ਗੁਰਨਾਥਾਲ ਦੇ ਮਤਲਬ ਉਹ ਹਲੇ ਅਸੀਂ ਵੈਰੀਫਾਈ ਕਰ ਰਹੇ ਆ ਜੀ ਜੋ ਪ੍ਰੀਲੀਮਿਨਰੀ ਤੌਰ ਤੇ ਪਹਿਲਾਂ ਚੱਲੇ ਉਹ ਗੋਪ ਬਾਰ ਬੈਠਾ ਹੈ ਉਹਦੇ ਨਾਲ ਇਹਨਾਂ ਦੀ ਕੁਝ ਪੁੱਛਗੀ ਚਾਹੀਏ ਬਾਕੀ ਜਿਹੜੀ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਹੈ ਉਹਦੇ ਫੋਨਾਂ ਦੀ ਸੀਐਮ ਸਾਹਿਬ ਸੀਐਮ ਸਾਹਿਬ ਵੀ ਹਦਾਇਤਾਂ ਦੇ ਅਨੁਸਾਰ ਜਿਹੜਾ ਮਾੜੀ ਅਨਸਰ ਦੇ ਖਿਲਾਫ ਮੋਗਾ ਪੁਲਿਸ ਵੱਲੋਂ ਪੰਜਾਬ ਪੁਲਿਸ ਵੱਲੋਂ ਅਸੀਂ ਆਲਰੇਡੀ ਮੁਹਿੰਮ ਚਲਾਈ ਹੋਈ ਹੈ ਸੋ ਉਸੇ ਲੜੀ ਦੇ ਵਿੱਚ ਕੱਲ ਸਾਡੀ ਸੀਆਈਏ ਦੀ ਟੀਮ ਗਸ਼ਤੇ ਸੀਗੀ ਰਾਤ ਦਾ ਟਾਈਮ ਸੀਗਾ ਤੇ ਉਦੋਂ ਜਦੋਂ ਇੱਕ ਸ਼ੱਕੀ ਬੰਦੇ ਸੀਗੇ ਦੋ ਨੌਜਵਾਨ ਉਹ ਇੱਕ ਸਕੂਟਰੀ ਐਕਟੀਵਾ ਤੇ ਆ ਰਹੇ ਸੀਗੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਰੋਕਣ ਦੀ بجائے ਭਜਾਉਣ ਦੀ ਕੋਸ਼ਿਸ਼ ਕੀਤੀ ਸਕੂਟਰ ਤੇ ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਤੇ ਜਿਹੜਾ ਦੋ ਬੰਦੇ ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ ਇੱਕ ਬੰਦਾ ਉੱਥੋਂ ਡਿੱਗਿਆ ਤੇ ਉੱਥੇ ਉਹਦੇ ਸੱਟ ਲੱਗੀ ਹੈ ਦੋਨੋਂ ਬੰਦੇ ਦਾਖਲ ਹੈਗੇ ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਆ ਗਏ ਜੀ ਦੋ ਦੋ ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ ਜਿਹੜੇ ਕਿ ਦੇਸੀ ਹੈਗੇ ਨੇ ਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਉਂਡਸ ਦਾ ਬਰਾਮਦ ਹੋਏ ਨੇ ਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਨੂੰ ਪ੍ਰੀਲਿਮਿਨਰੀ ਲੋਰਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ 26 ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੇਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਤੇ ਨਾਲ ਜਿਵੇਂ ਕੱਲ ਮੀਡੀਆ 'ਚ ਵੀ ਚੱਲਿਆ ਲੁਧਿਆਣੇ ਵੀ ਇੱਕ ਵਾਰਦਾਤ ਕੱਲ ਬਿਕਰੀ ਤੇ ਹੋਈ ਸੀ ਸੋ ਉਹ ਦੋਨੋਂ ਵਾਰਦਾਤਾਂ ਵੀ ਇਸੀਂ ਬੰਦਿਆਂ ਨੇ ਕੀਤੀਆਂ ਸੀਗੀਆਂ ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ 167 ਨੰਬਰ ਐਫ ਆਈ ਆਰ ਹੈਗੀ ਹੈ ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਗਨ ਪਾਨ ਦਾ ਜਿਹੜਾ ਕਾਰਵਾਈ ਹੁੰਦੀ ਹੈ 132 221 ਜਿਹੜਾ ਆਪਣਾ ਭਾਰਤੀ ਨਿਆਇ ਸੰਹਿਤਾ BNS ਨਵੇਂ ਕਾਨੂੰਨ ਹੈ ਉਹਦੇ ਅੰਦਰ ਤੇ ਨਾਲ 2554 59 ਅਸਲੈਕਟ ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਹੈ ਸਰ ਉਹ ਘੇੜ ਕਿੱਥੇ ਹੋਈ ਸਰ ਇਹ ਹੋਈ ਹੈ ਜੀ ਦਿੱਲੀ ਕਲੋਨੀ ਜਿਹੜੀ ਪੈਂਦੀ ਹੈਗੀ ਹੈ ਮੋਗਾ ਜਿਹੜਾ ਮੈਡੀ ਸਿਟੀ ਹਸਪੀਟਲ ਉਹਦੇ ਆਪੋਜ਼ਿਟ ਉੱਥੇ ਰਾਤ ਨੂੰ ਸਾਡੀ ਪਾਰਟੀ ਗਸ਼ਟ ਕਰ ਰਹੀ ਸੀ ਇਹਨਾਂ ਦਾ ਉੱਥੇ ਟਕਰਾ ਹੋਇਆ ਸਰ ਦੋਸ਼ੀਆਂ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਦੋਸ਼ੀਆਂ ਵੱਲੋਂ ਜੀ ਇੱਕ ਗੋਲੀ ਚਲਾਈ ਗਈ ਹੈਗੀ ਹੈ ਪੁਲਿਸ ਕਰਮੀਆਂ ਦਾ ਜਗਮੀ ਫਰੀ ਨਹੀਂ ਪੁਲਿਸ ਕਰਮੀਆਂ ਦਾ ਸੇਫਟੀ ਹੈ ਜੀ ਸਾਡੇ ਮੁਲਾਜ਼ਮ ਪਾਰਟੀ ਸੇਫ ਹੈ ਇਹ ਦੋਨੋਂ ਕਿੱਥੋਂ ਦੇ ਰਹਿਣ ਵਾਲੇ ਹੈ ਸਰ ਇਹ ਦੋਨੋਂ ਮੋਗੇ ਸ਼ਹਿਰ ਦੇ ਰਹਿਣ ਵਾਲੇ ਹੈਗੇ ਜੀ ਜੀ ਇਹਨਾਂ ਦੇ ਪਹਿਲੇ ਵੀ ਪਰਚੇ ਦਰਜ ਹੈਗੇ ਜਿਵੇਂ ਅਸੀਂ ਪ੍ਰੈਸ ਨੋਟ ਚ ਵੀ ਦਿੱਤਾ ਹੈਗਾ ਤਿੰਨ ਤਿੰਨ ਪਰਚੇ ਦੋਨਾਂ ਤੇ ਪੁਰਾਣੇ ਦਰਜ ਹੈਗੇ ਨੇ ਤੇ ਇੱਕ ਡਿਸਟ੍ਰਿਕਟ ਜਿਵੇਂ ਫਰੀਦਕੋਟ ਦੇ ਹੈਗੇ ਦੋ ਮੋਗੇ ਦੇ ਹੈ ਤੇ ਇੱਕ ਬੰਦੇ ਦਾ ਇੱਕ ਲੁਧਿਆਣੇ ਦਾ ਵੀ ਹੈਗਾ ਕਿਸੇ ਬਿਜੋਰ ਨਾਲ ਮੇਰੇ ਉਹ ਹਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਜੋ ਪ੍ਰੀਲੀਮਿਨਰੀ ਤੌਰ ਤੇ ਪਤਾ ਚੱਲੇ ਉਹ ਗੋਪੀ ਨਾਮ ਦਾ ਇੱਕ ਬੰਦਾ ਹੈਗਾ ਬਾਹਰ ਬੈਠਾ ਹੈ ਉਹਦੇ ਨਾਲ ਇਹਨਾਂ ਦੀ ਪੁੱਛਗੀ ਚਾਹੀਏ ਬਾਕੀ ਜਿਹੜੀ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਆ ਨੇ ਫੋਨਾਂ ਦੀ ਸੀਐਮ ਸਾਹਿਬ ਸੀਐਮ ਸਾਹਿਬ ਵਿਹਦਾਇਤਾ ਦੇ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਮੋਗਾ ਪੁਲਿਸ ਵੱਲੋਂ ਪੰਜਾਬ ਪੁਲਿਸ ਵੱਲੋਂ ਅਸੀਂ ਆਲਰੇਡੀ ਮੁਹਿੰਮ ਚਲਾਈ ਹੋਈ ਹੈ ਸੋ ਉਸੇ ਲੜੀ ਦੇ ਵਿੱਚ ਕੱਲ ਸਾਡੀ ਸੀਆਈਏ ਦੀ ਟੀਮ ਗਸ਼ਤੇ ਸੀਗੀ ਰਾਤ ਦਾ ਟਾਈਮ ਸੀਗਾ ਤੇ ਉਦੋਂ ਜਦੋਂ ਇੱਕ ਸ਼ੱਕੀ ਬੰਦੇ ਸੀਗੇ ਦੋ ਨੌਜਵਾਨ ਉਹ ਇੱਕ ਸਕੂਟਰੀ ਐਕਟਿਵਾ ਤੇ ਆ ਰਹੇ ਸੀਗੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਰੋਕਣ ਦੀ بجائے ਭਜਾਉਣ ਦੀ ਕੋਸ਼ਿਸ਼ ਕੀਤੀ ਸਕੂਟਰ ਤੇ ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਤੇ ਜਵਾਬੀ ਕਾਰਵਾਈ ਦੇ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਤੇ ਜਿਹੜਾ ਦੋ ਬੰਦੇ ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ ਇੱਕ ਬੰਦਾ ਉਥੋਂ ਡਿੱਗਿਆ ਤੇ ਉੱਥੇ ਉਹਦੇ ਸੱਟ ਲੱਗੀ ਹੈ ਦੋਨੋਂ ਬੰਦੇ ਦਾਖਲ ਹੈਗੇ ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਆ ਗਏ ਜੀ ਦੋ ਦੋ ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ ਜਿਹੜੇ ਕਿ ਦੇਸੀ ਹੈਗੇ ਨੇ ਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਉਂਡਸ ਜ਼ਿੰਦਾ ਬਰਾਮਦ ਹੋਏ ਨੇ ਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਿਨਰੀ ਲੋੜ ਤੇ ਪੁੱਛਗਿੱਛ ਕੀਤੀ ਤਾ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ 26 ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੇਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਨਾਲ ਜਿਵੇਂ ਕੱਲ ਮੀਡੀਆ 'ਚ ਵੀ ਚੱਲਿਆ ਲੁਧਿਆਣੇ ਵੀ ਇੱਕ ਵਾਰਦਾਤ ਕੱਲ ਬੇਕਰੀ ਤੇ ਹੋਈ ਸੀ ਸੋ ਉਹ ਦੋਨੋਂ ਵਾਰਦਾਤਾਂ ਵੀ ਇਸੀ ਬੰਦਿਆਂ ਨੇ ਕੀਤੀਆਂ ਸੀਗੀਆਂ ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ 167 ਨੰਬਰ ਐਫ ਆਈ ਆਰ ਹੈਗੀ ਹੈ ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਗਨ ਪਾਣ ਦਾ ਜਿਹੜਾ ਕਾਰਵਾਈ ਹੁੰਦੀ ਹੈ 132 221 ਜਿਹੜਾ ਆਪਣਾ ਭਾਰਤੀ ਨਿਆਇ ਸੰਹਿਤਾ ਬੀ ਐਨ ਐਸ ਨਵਾਂ ਕਾਨੂੰਨ ਹੈ ਉਹਦੇ ਅੰਦਰ ਤੇ ਨਾਲ 2554 59 ਅਸਲ ਐਕਟ ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਇਹ ਸਰ ਮੋਰ ਘੇੜ ਕਿੱਥੇ ਹੋਈ ਸਰ ਇਹ ਹੋਈ ਹੈ ਜੀ ਦਿੱਲੀ ਕਲੋਨੀ ਜਿਹੜੀ ਪੈਂਦੀ ਹੈਗੀ ਇਹ ਮੁਗਾ ਜਿਹੜਾ ਮੈਡੀ ਸਿਟੀ ਹਸਪੀਟਲ ਉਹਦੇ ਆਪੋਜ਼ਿਟ ਉੱਥੇ ਰਾਤ ਨੂੰ ਸਾਡੀ ਪਾਰਟੀ ਗਸ਼ਟ ਕਰ ਰਹੀ ਸੀ ਇਹਨਾਂ ਨਾਲ ਉੱਥੇ ਟਕਰਾ ਹੋਇਆ ਸਰ ਦੋਸ਼ੀਆਂ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਦੋਸ਼ੀਆਂ ਵੱਲੋਂ ਜੀ ਇੱਕ ਗੋਲੀ ਚਲਾਈ ਗਈ ਹੈਗੀ ਜੀ ਪੁਲਿਸ ਕਰਮੀਆਂ ਤੇ ਜਗਨੀ ਫਰਨੀ ਨਹੀਂ ਪੁਲਿਸ ਕਰਮੀਆਂ ਦਾ ਸੇਫਟੀ ਹੈ ਜੀ ਸਾਡੇ ਮੁਲਾਜ਼ਮ ਪਾਰਟੀ ਸੇਫ ਹੈ ਇਹ ਦੋਨੋਂ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਦੋਨੋਂ ਮੋਗੇ ਸ਼ਹਿਰ ਦੇ ਰਹਿਣ ਵਾਲੇ ਹੈਗੇ ਆ ਜੀ ਜੀ ਇਹਨਾਂ ਤੇ ਪਹਿਲੇ ਵੀ ਪਰਚੇ ਦਰਜ ਹੈਗੇ ਆ ਜਿਵੇਂ ਅਸੀਂ ਪ੍ਰੈਸ ਨੋਟ ਚ ਵੀ ਦਿੱਤਾ ਹੈਗਾ ਤਿੰਨ ਤਿੰਨ ਪਰਚੇ ਦੋਨਾਂ ਤੇ ਪੁਰਾਣੇ ਦਰਜ ਹੈਗੇ ਨੇ ਤੇ ਇੱਕ ਡਿਸਟ੍ਰਿਕਟ ਜਿਵੇਂ ਫਰੀਦਕੋਟ ਦੇ ਹੈਗੇ ਆ ਦੋ ਮੋਗੇ ਦੇ ਆ ਤੇ ਇੱਕ ਬੰਦੇ ਦਾ ਇੱਕ ਲੁਧਿਆਣੇ ਦਾ ਵੀ ਹੈਗਾ ਕਿਸੇ ਗੁਰੂ ਨਾਨਕ ਦੇ ਮਤਲਬ ਉਹ ਹਲੇ ਅਸੀਂ ਵੈਰੀਫਾਈ ਕਰ ਰਹੇ ਆ ਜੀ ਜੋ ਪ੍ਰੀਲੀਮਿਨਰੀ ਤੌਰ ਤੇ ਪਹਿਲਾਂ ਚੱਲੇ ਉਹ ਗੋਪੀ ਨਾਮ ਦਾ ਇੱਕ ਬੰਦਾ ਹੈਗਾ ਬਾਹਰ ਬੈਠਾ ਹੈ ਪੁੱਛੀ ਚਾਹੀਏ ਬਾਕੀ ਜਿਹੜੀ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਹੈ ਉਹਦੇ ਫੋਨਾਂ ਦੀ ਸੀਐਮ ਸਾਹਿਬ ਸੀਐਮ ਸਾਹਿਬ ਵਿਹਾਇਤਾ ਦੇ ਅਨੁਸਾਰ ਜਿਹੜਾ ਮਾੜੀ ਅਨਸਰਾਂ ਦੇ ਖਿਲਾਫ ਮੋਗਾ ਪੁਲਿਸ ਵੱਲੋਂ ਪੰਜਾਬ ਪੁਲਿਸ ਵੱਲੋਂ ਅਸੀਂ ਆਲਰੇਡੀ ਮੁਹਿੰਮ ਚਲਾਈ ਹੋਈ ਹੈ ਸੋ ਉਸੇ ਲੜੀ ਦੇ ਵਿੱਚ ਕੱਲ ਸਾਡੀ ਸੀਆਈਏ ਦੀ ਟੀਮ ਗਸ਼ਟ ਤੇ ਸੀਗੀ ਰਾਤ ਦਾ ਟਾਈਮ ਸੀਗਾ ਤੇ ਉਦੋਂ ਜਦੋਂ ਇੱਕ ਸ਼ੱਕੀ ਬੰਦੇ ਸੀਗੇ ਦੋ ਨੌਜਵਾਨ ਉਹ ਇੱਕ ਸਕੂਟਰੀ ਐਕਟਿਵਾ ਤੇ ਆ ਰਹੇ ਸੀਗੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਰੋਕਣ ਦੀ بجائے ਭਜਾਉਣ ਦੀ ਕੋਸ਼ਿਸ਼ ਕੀਤੀ ਸਕੂਟਰ ਤੇ ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਤੇ ਜਿਹੜਾ ਦੋ ਬੰਦੇ ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ ਇੱਕ ਬੰਦਾ ਉੱਥੋਂ ਡਿੱਗਿਆ ਤੇ ਉੱਥੇ ਉਹਦੇ ਸੱਟ ਲੱਗੀ ਹੈ ਦੋਨੋਂ ਬੰਦੇ ਦਾਖਲ ਹੈਗੇ ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੈਗੇ ਜੀ ਦੋ ਦੋ ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ ਜਿਹੜੇ ਕਿ ਦੇਸੀ ਹੈਗੇ ਨੇ ਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਉਂਡਸ ਜ਼ਿੰਦਾ ਬਰਾਮਦ ਹੋਏ ਨੇ ਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਨਰੀ ਲੋੜ ਤੇ ਪੁੱਛਗਿੱਛ ਕੀਤੀ ਤਾ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ 26 ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੇਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਤੇ ਨਾਲ ਜਿਵੇਂ ਕੱਲ ਮੀਡੀਆ 'ਚ ਵੀ ਚੱਲਿਆ ਲੁਧਿਆਣੇ ਵੀ ਇੱਕ ਵਾਰਦਾਤ ਕੱਲ ਵਿਕਰੀ ਤੇ ਹੋਈ ਸੀ ਸੋ ਉਹ ਦੋਨੋਂ ਵਾਰਦਾਤਾਂ ਵੀ ਇਸੀ ਬੰਦਿਆਂ ਨੇ ਕੀਤੀਆਂ ਸੀਗੀਆਂ ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ 167 ਨੰਬਰ ਐਫ ਆਈ ਆਰ ਹੈਗੀ ਹੈ ਦੀ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਗਨ ਪਾਣ ਦਾ ਜਿਹੜਾ ਕਾਰਵਾਈ ਹੁੰਦੀ ਹੈ 132 221 ਜਿਹੜਾ ਆਪਣਾ ਭਾਰਤੀ ਨਿਆਇ ਸੰਹਿਤਾ ਬੀ ਐਨ ਐਸ ਨਵੇਂ ਕਾਨੂੰਨ ਹੈ ਉਹਦੇ ਅੰਦਰ ਤੇ ਨਾਲ 2554 59 ਅਸਲ ਐਕਟ ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਇਹ ਸਨ ਉਹ ਘੇੜ ਕਿੱਥੇ ਹੋਈ ਹੈ ਸਰ ਇਹ ਹੋਈ ਹੈ ਜੀ ਦਿੱਲੀ ਕਲੋਨੀ ਜਿਹੜੀ ਪੈਂਦੀ ਹੈਗੀ ਹੈ ਮਗਾ ਜਿਹੜਾ ਮੈਡੀ ਸਿਟੀ ਹਸਪੀਟਲ ਉਹਦੇ ਆਪੋਜ਼ਿਟ ਉੱਥੇ ਰਾਤ ਨੂੰ ਸਾਡੀ ਪਾਰਟੀ ਗਸ਼ਟ ਕਰ ਰਹੀ ਸੀ ਇਹਨਾਂ ਦਾ ਉੱਥੇ ਟਕਰਾ ਹੋਇਆ ਸਭ ਤੋਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਦੋਸ਼ੀਆਂ ਵੱਲੋਂ ਜੀ ਇੱਕ ਗੋਲੀ ਚਲਾਈ ਗਈ ਹੈਗੀ ਹੈ ਪੁਲਿਸ ਕਰਮੀਆਂ ਤੇ ਜਗਮੀ ਫਰੇਗੀ ਨਹੀਂ ਪੁਲਿਸ ਕਰਮੀਆਂ ਦਾ ਸੇਫਟੀ ਹੈ ਜੀ ਸਾਡੇ ਮੁਲਾਜ਼ਮ ਪਾਰਟੀ ਸੇਫ ਹੈ ਇਹ ਦੋਨੋਂ ਕਿੱਥੋਂ ਦੇ ਰਹਿਣ ਵਾਲੇ ਹੈ ਤੇ ਇਹ ਦੋਨੋਂ ਮੋਗੇ ਸ਼ਹਿਰ ਦੇ ਰਹਿਣ ਵਾਲੇ ਹੈਗੇ ਆ ਜੀ ਜੀ ਇਹਨਾਂ ਦੇ ਪਹਿਲੇ ਵੀ ਪਰਚੇ ਦਰਜ ਹੈਗੇ ਜਿਵੇਂ ਅਸੀਂ ਪ੍ਰੈਸ ਨੋਟ ਚ ਵੀ ਦਿੱਤਾ ਹੈਗਾ ਤਿੰਨ ਤਿੰਨ ਪਰਚੇ ਦੋਨਾਂ ਤੇ ਪੁਰਾਣੇ ਦਰਜ ਹੈਗੇ ਨੇ ਤੇ ਇੱਕ ਡਿਸਟ੍ਰਿਕਟ ਜਿਵੇਂ ਫਰੀਦਕੋਟ ਦੇ ਹੈਗੇ ਆ ਦੋ ਮੋਗੇ ਦੇ ਆ ਤੇ ਇੱਕ ਬੰਦੇ ਦਾ ਇੱਕ ਲੁਧਿਆਣੇ ਦਾ ਵੀ ਹੈਗਾ ਕਿਸੇ ਗੌਰ ਨਾਲ ਮੈਂ ਉਹ ਹਲੇ ਅਸੀਂ ਵੈਰੀਫਾਈ ਕਰ ਰਹੇ ਆ ਜੀ ਜੋ ਪ੍ਰੀਲੀਮਿਨਰੀ ਤੌਰ ਤੇ ਪਹਿਲਾਂ ਚੱਲੇ ਉਹ ਗੋਪੀ ਨਾਮ ਦਾ ਇੱਕ ਬੰਦਾ ਹੈਗਾ ਬਾਹਰ ਬੈਠਾ ਹੈ ਉਹਦੇ ਨਾਲ ਇਹਨਾਂ ਦੀ ਉੱਠ ਗਈ ਚਾਹੀਏ ਬਾਕੀ ਜਿਹੜੀ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਹੈ ਉਹਦੇ ਫੋਨਾਂ ਦੀ ਸੀਐਮ ਸਾਹਿਬ